ਐਸੋਸੀਏਸ਼ਨ ਵੱਲੋਂ ਲਵਾਏ ਗਏ ਕੈਂਪ 'ਚ ਅਸੀਂ ਹਾਜ਼ਰ ਹੋਏ ਹਾਂ। ਸਾਡੇ ਮੈਡੀਸਿਨ ਦੇ ਡਾਕਟਰ ਸਾਹਿਬ, ਡਾਕਟਰ ਅਮਰਿੰਦਰ ਸਿੰਘ, ਡਾਕਟਰ ਅਮਿਤੋਜ, ਸਾਡੇ ਆਰਥੋਪੀਡਿਕ ਸਰਜਨ ਹੈ ਜਿਹੜੇ, ਉਹ ਵੀ ਆਏ ਨੇ। ਅਸੀਂ ਇੱਥੋਂ ਆਸੇ-ਪਾਸੇ ਦੇ ਇਲਾਕਿਆਂ ਦੇ, ਜਿਹੜੇ ਲੱਗਦੇ ਇਲਾਕਿਆਂ ਦੇ ਪੇਸ਼ੈਂਟਸ ਦਾ ਫ੍ਰੀ ਉਹਨਾਂ ਨੂੰ ਦੇਖਿਆ, ਚੈੱਕਅਪ ਕੀਤਾ, ECG, BP, sugar check ਹੋਇਆ ਉਹਨਾਂ ਦਾ ਤੇ ਜੋ ਵੀ ਉਹਨਾਂ ਨੂੰ ਤਕਲੀਫਾਂ ਸੀਗੀਆਂ ਉਹਦਾ ਫ੍ਰੀ ਇਲਾਜ ਹੋਇਆ, ਫ੍ਰੀ ਮੈਡੀਸਿਨਸ ਵੰਡੀਆਂ ਗਈਆਂ। ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਫੇਰ ਤੋਂ ਮਹਿਲ ਕਲਾਂ ਪ੍ਰੈਕਟੀਸ਼ਨਰ ਐਸੋਸੀਏਸ਼ਨ ਦਾ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਹੈ ਇੱਥੇ ਆਉਣ ਦਾ ਤੇ ਸੇਵਾ ਕਰਨ ਦਾ। ਧੰਨਵਾਦ ਜੀ। ਬਾਬਾ ਸ਼ੇਰ ਸਿੰਘ ਪ੍ਰਧਾਨ ਜੀ ਦਾ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਜਗ੍ਹਾ ਦਿੱਤੀ ਤੇ ਸਾਡਾ ਮਾਨ ਸਨਮਾਨ ਕੀਤਾ। ਤੇ ਹੋਰ ਹਾਂਜੀ, ਕਿਹਨਾਂ ਨੂੰ ਮੈਸੇਜ ਸਾਰਿਆਂ ਨੂੰ ਇਹੀ ਹੈ ਵੀ ਜਿਹੜਾ ਹੈਗਾ ਸਿਹਤਮੰਦ ਖਾਣਾ ਖਾਓ, ਸਿਹਤਮੰਦ ਚੋਇਸਿਸ ਕਰੋ ਜਿਹਦੇ ਨਾਲ ਆਪਣੀ ਸਿਹਤ ਬਣੀ ਰਵੇ। ਜੇ ਕੋਈ ਤਕਲੀਫ ਹੁੰਦੀ ਹੈ ਤਾਂ ਉਹਨੂੰ ਅਣਗਹਿਲਾ ਕਰਨ ਦੀ ਥਾਂ ਤੇ ਟਾਈਮ ਤੇ ਉਹਦੀ ਟਰੀਟਮੈਂਟ, ਚੈੱਕਅਪ ਤੇ ਉਹਦੀਆਂ ਦਵਾਈਆਂ ਚਾਲੂ ਕਰਨੀਆਂ ਚਾਹੀਦੀਆਂ, ਕਿਉਂਕਿ ਟਾਈਮ ਤੇ ਜਿਹੜੀ ਤਕਲੀਫ ਦਾ ਹੱਲ ਹੋ ਜੇ, ਉਹ ਤਕਲੀਫ ਅੱਗੇ ਵੱਧ ਕੇ ਹੋਰ ਤਕਲੀਫ ਤੰਗ ਨਾ ਕਰੇ ਆਪਾਂ ਨੂੰ। ਤਾਂ ਕਿ ਧੰਨਵਾਦ।